ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਇਹ ਹੈਗਾ ਜੀ ਸਵੇਰ ਦਾ ਟਾਈਮ। ਮੈਂ ਲੱਗੀ ਸੀ ਅੱਜ ਰੂਮ ਦੀ ਕਲੀਨਿੰਗ ਕਰਨ। ਮੈਂ ਕਿਹਾ ਚੱਲ ਅੱਜ ਮੈਂ ਕਰਦੀ ਹਾਂ ਰੂਮ ਕਲੀਨਿੰਗ, ਕਿਉਂਕਿ ਬੱਚਿਆਂ ਨੂੰ ਹੈਗੀ ਸੀ ਛੁੱਟੀ। ਬੱਚਿਆਂ ਨੂੰ ਸੀ ਛੁੱਟੀ, ਛੁੱਟੀ ਕਾਰਨ ਮੈਂ ਕਿਹਾ ਚੱਲ ਅੱਜ ਰੂਮ ਦੀ ਸਫਾਈ ਕਰ ਦਿੰਦੇ ਹਾਂ ਫਟਾਫਟ, ਤੇ ਮੇਰੇ ਕੰਮ ਵੀ ਜਲਦੀ ਨਿਬੜ ਜਾਣਗੇ ਤੇ ਅੱਜ ਬੱਚੇ ਵੀ ਘਰ ਨੇ, ਬੱਚੇ ਵੀ ਹੈਲਪ ਕਰਾ ਦੇਣਗੇ। ਤੇ ਲੋ ਜੀ, ਆਪਾਂ ਨੇ ਉੱਪਰੋਂ ਤਾਂ ਜਿਹੜੀਆਂ ਕਿਤਾਬਾਂ ਵਗੈਰਾ ਫਾਲਤੂ ਦੀਆਂ ਉਹ ਚੱਕ ਕੇ ਨੀਚੇ ਧਰ ਦਿੱਤੀਆਂ ਸੀ। ਮੈਂ ਕਿਹਾ ਚੱਲ ਜਿਹੜੀਆਂ ਵੇਚਣ ਵਾਲੀਆਂ ਨੇ ਜਾਂ ਫਿਰ ਇੱਕ ਪਾਸੇ ਰੱਖ ਦਾਂਗੇ ਕਿਤਾਬਾਂ ਜੋ ਫਾਲਤੂ ਸੀ, ਜੋ ਇਹਨਾਂ ਦੇ ਕੰਮ ਦੀਆਂ ਨਹੀਂ ਸੀ ਬੱਚਿਆਂ ਦੀਆਂ, ਤੇ ਉਹ ਮੈਂ ਚੱਕ ਕੇ ਇੱਕ ਪਾਸੇ ਧਰ ਦਿੱਤੀਆਂ। ਤੇ ਬਾਕੀ ਜੋ ਗੱਦਾ ਵਗੈਰਾ ਸੀ ਉਹ ਸਾਰਾ ਮੈਂ ਇਕੱਠਾ ਕਰ ਦਿੱਤਾ ਤੇ ਗੱਦੇ ਨੂੰ ਚੰਗੀ ਤਰ੍ਹਾਂ ਝਾੜ ਦਿੱਤਾ ਸੀ। ਤੇ ਜਿਹੜੇ ਮੇਰੇ ਮਤਲਬ ਕਿ ਸੇਲ ਕਰਨ ਵਾਲੇ ਕੱਪੜੇ ਸੀ ਉਹ ਵੀ ਮੈਂ ਕਿਹਾ ਚੱਲ ਸਮਾਰ ਕੇ ਠੀਕ ਕਰਕੇ ਰੱਖ ਦੇਣੀ। ਉਥਲ ਪੁਥਲ ਹੋਈ ਪਈ ਸੀ ਸਾਰੇ ਕੱਪੜਿਆਂ 'ਚ, ਕਿਉਂਕਿ ਜਦੋਂ ਕੋਈ ਗ੍ਰਾਹਕ ਆਉਂਦਾ ਤਾਂ ਕੱਪੜੇ ਦਿਖਾਉਣੇ ਪੈਂਦੇ ਨੇ, ਗਾਹਕ ਆਉਂਦਾ ਕੱਪੜੇ ਦਿਖਾਉਣੇ ਪੈਂਦੇ ਨੇ, ਇਸ ਕਰਕੇ ਉਥਲ ਪੁਥਲ ਹੋਈ ਪਈ ਸੀ। ਮੈਂ ਕਿਹਾ ਚੱਲ ਸਾਰੇ ਕੱਪੜਿਆਂ ਦੀ ਚੰਗੀ ਤਰ੍ਹਾਂ ਸੈਟਿੰਗ ਜੀ ਕਰਕੇ ਰੱਖ ਦੇਣੀ ਆ, ਜਿਹਦੇ ਨਾਲ ਆਪਣਾ ਸਾਰਾ ਰੂਮ ਵਧੀਆ ਲੱਗੂਗਾ। ਤੇ ਲੋ ਜੀ, ਆਪਾਂ ਫਟਾਫਟ ਜਿਹੜੇ ਕੱਪੜੇ ਸਰਦੀ ਵਾਲੇ ਸੀ, ਚਾਰ ਪੰਜ ਸੂਟ ਸੀ ਸਰਦੀ ਵਾਲੇ ਨਾ, ਹਾਂ ਚਾਰ ਪੰਜ ਸੂਟ ਸਰਦੀ ਵਾਲੇ, ਉਹ ਇੱਕ ਪਾਸੇ ਚੱਕ ਕੇ ਰੱਖੇ, ਜੋ ਗਰਮੀ ਵਾਲੇ ਸੀ ਸਾਰੇ ਸੈਟਿੰਗ ਕਰਕੇ ਰੱਖ ਦਿੱਤੇ ਨੇ। ਤੇ ਇਸ ਤੋਂ ਬਾਅਦ ਫਿਰ ਮੈਂ ਕਰਤੀ ਸੀ ਦੁਪੱਟਿਆਂ ਦੀ ਸੈਟਿੰਗ। ਦੁਪੱਟਿਆਂ ਦੀ ਸੈਟਿੰਗ ਕਰਨ ਤੋਂ ਬਾਅਦ 'ਚ ਫਿਰ ਮੈਂ ਲੱਗ ਗਈ ਸੀ ਖਿੜਕੀਆਂ ਵਿੱਚ ਮਤਲਬ ਕਿ ਸਾਰੀਆਂ ਸਾਫ਼ ਸੁਥਰੀਆਂ ਕਰਨ। ਮੈਂ ਲੀਰਾਂ ਵਗੈਰਾ ਫੇਰਦਾ ਖਿੜਕੀਆਂ ਦੇ ਸ਼ੀਸ਼ੇ ਵਗੈਰਾ, ਕਿਉਂਕਿ ਮੱਖੀਆਂ ਦੀ ਹਾਈ ਲੱਗੀ ਹੁੰਦੀ ਆ ਸ਼ੀਸ਼ਿਆਂ 'ਤੇ, ਉਹ ਸਾਰੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ। ਉੱਪਰੋਂ ਟਾਈਮ ਪੀਸ ਵੀ ਸਾਫ਼ ਕਰ ਦਿੱਤਾ ਸੀ, ਬਾਕੀ ਵਾਈਫਾਈ 'ਤੇ ਵੀ ਲੀਰ ਫੇਰ ਦਿੱਤੀ ਸੀ ਬਾਕਸ 'ਤੇ, ਤੇ ਬਾਕੀ ਐਲ ਸੀ ਡੀ 'ਤੇ ਮੈਂ ਪਹਿਲਾਂ ਹੀ ਫੇਰ ਦਿੱਤੀ ਸੀ, ਹੈ ਨਾ। ਤੇ ਫਟਾਫਟ ਮੈਂ ਲੱਗੀ ਪਈ ਸੀ ਕਰਨ ਅੱਜ ਕੰਮ। ਰੋਟੀ ਹਲੇ ਮੈਨੇ ਬਣਾਉਣੀ ਸੀ, ਮੈਂ ਕਿਹਾ ਚੱਲ ਪਹਿਲਾਂ ਰੂਮ ਦੀ ਉਹ ਕਲੀਨਿੰਗ ਕਰਦੇ ਹਾਂ। ਤੇ ਬਾਕੀ ਖਿੜਕੀਆਂ ਖੋਲ੍ਹ ਕੇ ਜਾਲੀ ਵਗੈਰਾ ਸਾਰੇ 'ਤੇ ਲੀਰ ਫੇਰ ਦਿੱਤੀ ਸੀ।
ਗੰਦ ਤਾਂ ਤੈਂ ਪਾ ਰੱਖਿਆ ਵੀਡੀਓ 'ਚ।
ਤੇ ਇੱਧਰੋਂ ਮੈਂ ਲੱਗ ਗਈ ਸੀ ਦਰਾਜ ਸਾਫ਼ ਕਰਨ।
ਬਾਲਾ ਨਾ ਬੋਲ, ਬਣਾਉਣੀ ਆ ਬਣਾ ਲੈ, ਨਹੀਂ ਰੱਖ ਦੇ ਫੋਨ
ਦਰਾਜ ਸਾਫ਼ ਵਿੱਚ ਗਾਂਹ
ਬਣਾਉਣੀ ਆ, ਬਣਾ ਲਾ।
ਚੱਕ ਕੇ।
ਸਾਫ਼ ਹੀ ਰਹਿੰਦਾ ਵੈਸੇ ਤਾਂ ਦਰਾ, ਜੋ ਬੈੱਡ ਦਾ ਡਰਾ ਹੁੰਦਾ ਨਾ ਉਹ ਸਾਫ਼ ਹੀ ਰਹਿੰਦਾ, ਪਰ ਬੱਚੇ ਜਦੋਂ ਮਤਲਬ ਕਿ ਟਾਈ ਬੈਲਟਾਂ ਰੱਖਦੇ ਨੇ ਉਹ ਉਥਲ ਪੁਥਲ ਕਰ ਦਿੰਦੇ ਨੇ ਸਮਾਨ।
ਹਾਂ, ਗੱਲ ਹੈ ਇਹ ਗੰਦ ਤੈਂ ਪਾ ਰੱਖਿਆ ਵੀਡੀਓ 'ਚ। ਰੱਖ ਦੇ ਬਸ, ਕਰਦੇ ਬੰਦ, ਮੈਨੂੰ ਨੀ ਲੋੜ ਹੈਗੀ।
ਮੈਂ ਕਿਹਾ ਚੱਲ ਸੈਟਿੰਗ ਕਰਕੇ ਧਰ ਦਿੰਦੀ ਹਾਂ, ਤੇ ਉਹ ਮੈਂ ਸੈਟਿੰਗ ਸਾਰੇ ਕਰ ਦਿੱਤੀ ਸੀ। ਇਸ ਤੋਂ ਬਾਅਦ ਸਿਮਰਨ ਨੂੰ ਮੈਂ ਠਾਲ ਕੇ ਕਿਹਾ, ਪੁੱਤ ਹੁਣ ਤੂੰ ਖੜਾ ਹੋ ਜਾ, ਤੇ ਮੈਂ ਚਾਦਰ ਮਤਲਬ ਚੇਂਜ ਕਰਨੀ ਆ। ਤੇ ਮੈਂ ਗੱਦਾ ਚੱਕ ਕੇ ਲੀਰਾਂ ਵਗੈਰਾ ਪਹਿਲਾਂ ਹੀ ਫੇਰ ਦਿੱਤੀ, ਤੇ ਉਹਦੇ ਮੈਥੋਂ ਵੀਡੀਓ ਸ਼ੂਟ ਨਹੀਂ ਹੋ ਗਈ ਹੋਈ। ਤੇ ਫਿਰ ਮੈਂ ਚਾਦਰ ਲੱਗ ਗਈ ਸੀ ਨਵੀਂ ਵਿਛਾਉਣ ਜੀ ਬੈੱਡ 'ਤੇ। ਤੇ ਲੋ ਜੀ, ਆਪਾਂ ਨੇ ਚਾਦਰ ਦੇ ਚਾਰੇ ਪਾਸੇ ਗੱਠਾਂ ਦੇ ਦਿੱਤੀਆਂ ਸੀ। ਗੱਠਾਂ ਇਹ ਤਾਂ ਦਿੰਦੇ ਆ ਚਾਦਰ 'ਤੇ ਵੀ ਚਾਦਰ ਇਕੱਠੀ ਨਾ ਹੋਵੇ, ਵਿੱਚ ਹੀ ਰਹੇ, ਹੈ ਨਾ, ਮਤਲਬ ਕਿ ਗੱਦੇ ਨੀਚੇ ਦਬੀ ਹੋ ਰਹੇ। ਤੇ ਲੋ ਜੀ, ਚਾਦਰ ਆਪਾਂ ਨੇ ਵਿਛਾ ਦਿੱਤੀ ਆ, ਬਲੈਕ ਕਲਰ ਦੀ ਚਾਦਰ ਹੈ। ਤੇ ਮੰਮੀ ਪੇਕੇ ਘਰੋਂ ਲੈ ਕੇ ਆਈ ਸੀ, ਮੰਮੀ ਨੇ ਲੈ ਕੇ ਦਿੱਤੀ ਸੀ। ਮੰਮੀ ਕਹਿੰਦੀ ਚੱਲ ਚਾਦਰ, ਕਹਿੰਦੀ ਚਾਰ ਪੰਜ ਲਿਆਂਦੇ ਨੇ, ਇੱਕ ਤੂੰ ਲੈ ਜਾ। ਤੇ ਲੋ ਜੀ, ਸਰਾਣੇ ਦੇ ਕਵਰ ਵੀ ਚੜ੍ਹ ਗਏ ਨੇ ਤੇ ਚਾਦਰ ਵੀ ਆਪਣੀ ਚੰਗੀ ਤਰ੍ਹਾਂ ਐਨ ਸੈਟਿੰਗ ਕਰਕੇ ਵਿਛਾ ਦਿੱਤੀ ਆ।
ਅਤੇ ਸਿਮਰਨ ਨੂੰ ਕਿਹਾ, ਪੁੱਤ ਥੋੜ੍ਹੀ ਤੂੰ ਹੁਣ ਵੀਡੀਓ ਬਣਾ ਲਾ। ਅਤੇ ਮੈਂ ਇਸ ਤੋਂ ਬਾਅਦ ਮੈਂ ਕਿਹਾ ਚੱਲ ਝਾੜੂ ਵਗੈਰਾ ਕੱਢ ਕੇ ਫਿਰ ਆਪਾਂ ਰੋਟੀ ਲੱਗ ਜਾਂਗੇ। ਅਤੇ ਲਓ ਜੀ, ਇੱਧਰੋਂ ਆਪਣੀ ਚਾਦਰ ਵਗੈਰਾ ਦੀ ਸੈਟਿੰਗ ਸਾਰੀ ਹੋ ਗਈ ਸੀ ਅਤੇ ਫਿਰ ਮੈਂ ਲੱਗ ਗਈ ਸੀ ਜੀ ਝਾੜੂ ਕੱਢਣ। ਝਾੜੂ ਕੱਢਣ ਤੋਂ ਪਹਿਲਾਂ ਮੈਂ ਵਿੱਚ ਦੀ ਸੌਰੀ ਰੋਟੀ ਵੀ ਲਾ ਕੇ ਆਈ ਹਾਂ। ਰੋਟੀ ਲਾ ਕੇ ਖਾ ਕੇ ਫਿਰ ਝਾੜੂ ਕੱਢਣ ਲੱਗੀ ਸੀ, ਫਿਰ ਮੈਂ ਵੀਡੀਓ ਸ਼ੂਟ ਕੀਤੀ ਆ। ਅਤੇ ਦੇਖੋ, ਬਹੁਤ ਜ਼ਿਆਦਾ ਗਾਹ ਪਿਆ ਹੋਇਆ ਸੀ ਸਾਰਾ। ਮੈਨੇ ਮਤਲਬ ਕਿ ਬੱਚਿਆਂ ਦੇ ਜੋ ਫਾਲਤੂ ਦੀਆਂ ਚੀਜ਼ਾਂ ਪਈਆਂ ਸੀ, ਉਹ ਜੋ ਕੰਮ ਦੀਆਂ ਨਹੀਂ ਸੀ, ਉਹ ਮੈਂ ਸਾਰੀਆਂ ਬਾਹਰ ਕੱਢ ਦਿੱਤੀਆਂ ਸੀ। ਪੈੱਨ ਦੇ ਮਤਲਬ ਕਿ ਕੈਪ ਵਗੈਰਾ ਸੀ। ਹੁਣ ਬੱਚੇ ਤੁਹਾਨੂੰ ਪਤਾ ਹੀ ਹੈ ਕਿੱਥੇ ਕੈਪ ਵਗੈਰਾ ਯੂਜ਼ ਕਰਦੇ ਨੇ, ਨਵਾਂ ਪੈਨ ਹੀ ਭਾਲਦੇ ਨੇ। ਅਤੇ ਸਾਰੇ ਕੈਪ ਵਗੈਰਾ ਸੀ, ਖਾਲੀ ਸਿੱਕੇ ਸੀ ਉਹ ਸੀ, ਬਾਕੀ ਕਾਗਜ਼ ਵਗੈਰਾ ਸੀ, ਉਹ ਸਾਰੇ ਮੈਨੇ ਕਲੀਨ ਮਤਲਬ ਕਿ ਝਾੜੂ ਨਾਲ ਬਾਹਰ ਕੱਢ ਦਿੱਤੇ ਸੀ। ਅਤੇ ਇਸ ਤੋਂ ਝਾੜੂ ਕੱਢਣ ਤੋਂ ਬਾਅਦ ਜੀ ਫਿਰ ਮੈਂ ਬਾਹਰੋਂ ਵਿਹੜਾ ਧੋਤਾ ਸੀ। ਜਿਹੜੀ ਚਾਦਰ ਦੀ ਸੈਟਿੰਗ ਰਹਿ ਗਈ ਸੀ ਕਰਨ ਵਾਲੀ, ਉਹ ਮੈਂ ਕਰ ਦਿੱਤੀ ਸੀ। ਗੱਦੇ ਨੀਚੇ ਸਮਾਰ ਕੇ ਚਾਦਰ ਦੱਬ ਦਿੱਤੀ ਸੀ, ਮੈਂ ਕਿਹਾ ਬਾਹਰ ਹੀ ਨਾ ਨਿਕਲੇ। ਅਤੇ ਰੂਮ ਦੀ ਕਲੀਨਿੰਗ ਕਰਦੇ ਹੋਏ ਟਾਈਮ ਤਾਂ ਲੱਗ ਹੀ ਜਾਂਦਾ। ਅਤੇ ਬਾਕੀ ਜੀ ਲੱਕੜਾਂ ਅਲਮਾਰੀ 'ਤੇ ਜੋ ਆਪਣਾ ਲੱਕੜਾਂ ਵਾਲਾ ਕਪਬੋਰਡ ਆ, ਉਹਦੇ ਸਾਹਮਣੇ ਅਲਮਾਰੀ ਕਹਿ ਲਓ ਚਾਹੇ ਕਪਬੋਰਡ ਕਹਿ ਲਓ, ਅਤੇ ਉਹ 'ਤੇ ਲੀਰਾ ਵਗੈਰਾ ਫੇਰ ਦਿੱਤੇ ਸੀ। ਇਸ ਤੋਂ ਬਾਅਦ ਜੀ ਫਿਰ ਮੈਂ ਲੱਗ ਗਈ ਸੀ ਬਾਹਰੋਂ ਵਿਹੜਾ ਧੋਣ। ਮੈਂ ਕਿਹਾ ਚੱਲ ਹੁਣ ਸੁੰਬਰੂ ਕਿੱਥੇ ਹੈ ਨਾ, ਇੰਨੀ ਧੁੱਪ ਚੜ੍ਹੀ ਪਈ ਆ। ਬਾਕੀ ਜੋ ਤੂੜੀ ਦੀ ਗਰਦ ਵਗੈਰਾ ਆਉਂਦੀ ਆ, ਫੱਕ ਜੀ, ਉਹ ਜਦੋਂ ਸੁੰਬਰਦੇ ਆ ਉਹ ਉੱਡ ਉੱਡ ਸਾਰੇ ਮਤਲਬ ਕਿ ਮਤਲਬ ਕਿ ਕੱਪੜਿਆਂ ਦੇ ਉੱਤੇ ਪਈ ਜਾਂਦੀ ਆ, ਨਾਲੇ ਜੋ ਆਪਾਂ ਮਤਲਬ ਕਿ ਖਿੜਕੀਆਂ ਵਗੈਰਾ ਸਭ ਉਹਨਾਂ 'ਤੇ ਦੁਬਾਰਾ ਡਸਟ ਪਈ ਜਾਂਦੀ। ਫਿਰ ਮੈਂ ਕਿਹਾ ਚੱਲ ਅੱਜ ਧੋ ਹੀ ਦਿੰਦੀ ਹਾਂ ਵਿਹੜਾ। ਅਤੇ ਮੈਂ ਫਟਾਫਟ ਲੱਗੀ ਸੀ ਵਿਹੜਾ ਧੋਣ। ਅਤੇ ਜੋ ਗਮਲੇ ਵਗੈਰਾ ਪਏ ਸੀ, ਮੈਂ ਕਿਹਾ ਚੱਲ ਨਾਲੇ ਉਹਨਾਂ ਨੂੰ ਪਾਣੀ ਦੇ ਦਾਂਗੇ, ਵੀ ਹੁਣ ਧੋਈ ਤਾਂ ਜਾਂਦੇ ਹਾਂ ਵਿਹੜਾ ਨਾਲ ਹੁੰਦੇ। ਲਓ ਜੀ, ਸਾਰਾ ਫਰਸ਼ ਆਪਣਾ ਮਗਰੋਂ ਧੋਤਾ ਗਿਆ ਸੀ। ਅਤੇ ਬਾਕੀ ਫਰਸ਼ ਧੋਣ ਤੋਂ ਬਾਅਦ ਜੀ ਫਿਰ ਮੈਂ ਭਾਂਡੇ ਵੀ ਮਾਂਜਣੇ ਸੀ। ਭਾਂਡੇ ਦਾ ਵੀ ਮੇਰਾ ਬਹੁਤ ਜ਼ਿਆਦਾ ਗਰਾ ਲੱਗਿਆ ਪਿਆ ਸੀ। ਲਓ ਜੀ, ਇੱਧਰੋਂ ਮੇਰਾ ਫਰਸ਼ ਧੋਤਾ ਗਿਆ ਧੋਤਾ ਗਿਆ। ਅੱਗੇ ਪੈਪ ਆਉਂਦਾ ਨਹੀਂ ਸੀ, ਫਿਰ ਮੈਂ ਪੈਪ ਕੱਢ ਕੇ ਮੈਂ ਕਿਹਾ ਚੱਲ ਇੱਧਰ ਵਾਲੀ ਟੂਟੀ 'ਤੇ ਲਗਾ ਲੈਂਦੀ ਹਾਂ ਹੈ ਨਾ। ਅਤੇ ਆਪਣੇ ਜੋ ਗਮਲੇ ਨੇ, ਉਹਨਾਂ ਦੇ ਜੋ ਗਮਲੇ ਦੇ ਪਲਾਂਟਸ ਨੇ, ਉਹਨਾਂ ਨੂੰ ਵੀ ਸਮਾਰ ਕੇ ਮਤਲਬ ਕਿ ਪਾਣੀ ਦੇ ਦਾਂਗੇ। ਅਤੇ ਬਾਕੀ ਉੱਪਰ ਜੋ ਉਹਨਾਂ ਦੇ ਗਰਦ ਜੀ ਪਈ ਹੁੰਦੀ ਹੈ, ਤੂੜੀ ਦੀ ਫੱਕ ਜੀ, ਉਹਨੂੰ ਵੀ ਸਮਾਰ ਕੇ ਆਪਾਂ ਧੋ ਦਾਂਗੇ। ਅਤੇ ਲਓ ਜੀ, ਆਪਾਂ ਨੇ ਗਮਲਿਆਂ 'ਚ ਪਾਣੀ ਦੇ ਦਿੱਤਾ ਅਤੇ ਥੋੜ੍ਹਾ ਜਿਹਾ ਪਲਾਂਟਸ ਦੇ ਉੱਤੇ ਪਾਣੀ ਪਾ ਤਾ ਸੀ। ਮੈਂ ਕਿਹਾ ਚੱਲ ਜੋ ਫੱਕ ਜੀ ਆ ਉਹ ਵੀ ਧੋਤੀ ਜਾਊਗੀ। ਅਤੇ ਮਤਲਬ ਕਿ ਬਹੁਤ ਵਧੀਆ ਗਰੋਥ ਆਈ ਹੋਈ ਹੈ ਗਮਲੇ ਪਲਾਂਟਸ ਦੀ ਗਮਲਿਆਂ 'ਤੇ, ਗਮਲਿਆਂ ਦੇ ਵਿੱਚ ਜੋ ਲਗਾਏ ਹੋਏ ਨੇ। ਅਤੇ ਬਹੁਤ ਵਧੀਆ ਪੱਤੇ ਨਿਕਲੀ ਜਾਂਦੇ ਨੇ, ਨਵੇਂ ਨਵੇਂ ਪੱਤੇ ਨਿਕਲਦੇ ਨੇ ਅਤੇ ਬਹੁਤ ਸੋਹਣੇ ਲੱਗਦੇ ਨੇ ਲੱਗੇ ਹੋਏ ਵੀ। ਅਤੇ ਲਓ ਜੀ, ਆਪਣਾ ਸਾਰਾ ਮੂਹਰੋਂ ਵਿਹੜਾ ਕਲੀਨਿੰਗ ਕਰ ਦਿੱਤਾ ਸੀ। ਅਤੇ ਬਾਕੀ ਜੀ ਮੈਂ ਕਿ ਜਿਵੇਂ ਕਹਾਂ ਜੀ, ਮੈਨੂੰ ਮਤਲਬ ਕਿ ਜ਼ਿਆਦਾ ਮੈਂ ਇੰਗਲਿਸ਼ ਦੇ ਵਿੱਚ ਗੱਲ ਕਰਾਂ, ਮੈਨੂੰ ਇੱਦਾਂ ਕੋਈ ਇੰਗਲਿਸ਼ ਦੀ ਗੱਲ ਕਰ ਮੈਥੋਂ ਨਹੀਂ ਬੋਲਿਆ ਜਾਂਦਾ ਇੰਗਲਿਸ਼। ਮੈਂ ਸਿਰਫ ਪੰਜਾਬੀ, ਨੋਰਮਲ ਪੰਜਾਬੀ ਬੋਲਦੀ ਹਾਂ, ਜਿੱਦਾਂ ਦੀ ਮੇਰੀ ਭਾਸ਼ਾ ਮੈਂ ਉੱਦਾਂ ਹੀ ਬੋਲਦੀ ਹਾਂ। ਅਤੇ ਲਓ ਜੀ, ਵਿਹੜਾ ਵਗੈਰਾ ਸਾਫ਼ ਧੋ ਦਿੱਤਾ ਸੀ। ਫਿਰ ਮੈਂ ਲੱਗ ਗਈ ਸੀ ਜੀ ਕੱਪੜੇ ਧੋਣ। ਅਤੇ ਕੱਪੜੇ ਵਗੈਰਾ ਮੈਂ ਸਾਰੇ ਧੋ ਦਿੱਤੇ ਨੇ।
ਤੇ ਮਸ਼ੀਨ ਰਾਹੀਂ ਇੱਕ ਗੇੜਾ ਮਤਲਬ ਕਿ ਜੋ ਆਪਣੇ ਡੇਲੀ ਦੇ ਸੂਟ ਹੁੰਦੇ ਉਹਨਾਂ ਨੂੰ ਦਵਾਇਆ ਸੀ ਤੇ ਦੋ ਗੇੜੇ ਮੈਂ ਚਾਦਰ ਨੂੰ ਦਵਾਏ ਸੀ, ਜੋ ਡਬਲ ਬੈੱਡ ਦੀ ਚਾਦਰ ਹੈ ਨਾ ਆਪਣੀ, ਉਹਨੂੰ ਦਵਾਏ ਸੀ। ਮੈਂ ਕਿਹਾ ਚੱਲ ਕੱਪੜਿਆਂ ਦਾ ਕੰਮ ਵੀ ਆਪਣਾ ਨਿਬੜ ਗਿਆ ਤੇ ਬਸ ਇਸ ਤੋਂ ਬਾਅਦ ਮੇਰੇ ਰਹਿ ਗਏ ਸੀ ਸਿਰਫ ਪੋਚੇ ਲਾਉਣੇ। ਤੇ ਪੋਚੇ ਲਾ ਕੇ ਮੈਂ ਕਿਹਾ ਚੱਲ ਫਿਰ ਆਪਣਾ ਨਹਾਉਣ ਦਾ ਕੰਮ ਨਿਬੜ ਜੂ, ਫਿਰ ਮੈਂ ਕਰੂੰਗੀ ਸਟਿਚਿੰਗ ਦਾ ਕੰਮ। ਜੇ ਆਪਣੇ ਰੂਮ ਦੀ ਸਫਾਈ ਹੋ ਜੇ ਨਾ ਤੇ ਜੀਅ ਵੀ ਬਹੁਤ ਜ਼ਿਆਦਾ ਲੱਗਦਾ ਤੇ ਬਾਕੀ ਇੱਦਾਂ ਲੱਗਦਾ ਜਿਵੇਂ ਨਾ ਬਸ ਬਾਹਰੇ ਹਰਿਆਲੀ 'ਚ ਬੈਠੇ ਹੋਈਏ ਠੰਡੀ ਠੰਡੀ ਜਗ੍ਹਾ 'ਤੇ, ਕਿਉਂਕਿ ਰੂਮ ਦੀ ਸਫਾਈ ਕਰਨ ਤੋਂ ਬਾਅਦ ਕਮਰਾ ਇੰਨਾ ਜ਼ਿਆਦਾ ਠੰਡਾ ਹੋ ਜਾਂਦਾ ਅਤੇ ਵੱਧ ਤੋਂ ਵੱਧ ਜੀਅ ਲੱਗਦਾ। ਜੇ ਆਪਾਂ ਹੁਣ ਰੂਮ ਦੇ ਵਿੱਚ ਗੰਦ ਪਾ ਕੇ ਰੱਖਾਂਗੇ ਫਿਰ ਜੀਅ ਵੀ ਨਹੀਂ ਲੱਗਦਾ ਹੈਗਾ। ਤੇ ਲਓ ਜੀ, ਸਾਰੇ ਕੱਪੜੇ ਮੈंने ਧੋ ਦਿੱਤੇ ਨੇ ਤੇ ਕੱਪੜੇ ਸੁਕਾ ਕੇ ਫਿਰ ਮੈਂ ਲੱਗ ਗਈ ਸੀ ਤਾਰ 'ਤੇ ਪਾਉਣ। ਕੁਛ ਕੁ ਕੱਪੜੇ ਮੇਰੇ ਸੁੱਕ ਗਏ ਸੀ, ਮਤਲਬ ਕਿ ਮਸ਼ੀਨ 'ਚ ਸੁਕਾ ਲਏ ਸੀ ਤੇ ਕੁਛ ਕੁ ਮੇਰੇ ਕੱਪੜੇ ਰਹਿ ਗਏ ਸੀ ਸੁਕਾਉਣ ਵਾਲੇ। ਪਤਾ ਨਹੀਂ ਕੀ ਗੱਲ ਹੋਈ, ਜੋ ਮੇਰੀ ਕੱਪੜੇ ਸੁਕਾਉਣ ਵਾਲੀ ਮਸ਼ੀਨ ਮਸ਼ੀਨ ਆ ਹੈ ਨਾ, ਉਹ ਮਤਲਬ ਮੈਨੂੰ ਕੀ ਹੋਇਆ ਪਤਾ ਨਹੀਂ, ਉਹਦੀ ਬੈਲਟ ਟੁੱਟ ਗਈ ਆ, ਰੱਬ ਜਾਣੇ ਪਤਾ ਨਹੀਂ ਕੀ ਹੋਇਆ, ਹੁਣ ਉਹ ਕੱਪੜੇ ਨਹੀਂ ਸੁਕਾਉਂਦੀ। ਫਿਰ ਅੱਧੇ ਤਾਂ ਮੈਨੂੰ ਨਿਚੋੜ ਕੇ ਪਾਉਣੇ ਪਏ ਕੱਪੜੇ। ਜੇ ਆਪਾਂ ਨਿਚੋੜ ਕੇ ਪਾਉਂਦੇ ਹਾਂ ਕੱਪੜੇ ਫਿਰ ਉਹ ਮਤਲਬ ਕਿ ਸ਼ਾਮ ਦਾ ਤੱਕ ਮਸਾਂ ਹੀ ਸੁੱਕਦੇ ਨੇ, ਕਿਉਂਕਿ ਇੱਕ ਤਾਰ ਹੈ, ਇੱਕ ਤਾਰ ਉੱਤੇ ਆਪਾਂ ਦੂਰੇ ਦੂਰੇ ਕਰਕੇ ਕੱਪੜੇ ਪਾਉਂਦੇ, ਫਿਰ ਸ਼ਾਮ ਤੱਕ ਮਸਾਂ ਹੀ ਸੁੱਕਦੇ ਨੇ।
ਹਾਂ। ਹੈਂ?
ਕੋਠੇ 'ਤੇ ਮੈਂ ਪਾਈ ਨਹੀਂ ਹੈ ਕਿਉਂਕਿ ਕੋਠੇ ਤਾਰ ਨਹੀਂ ਹੈਗੀ, ਨਾ ਪੌੜੀਆਂ ਹੈਗੀਆਂ ਚੜ੍ਹਨ ਵਾਸਤੇ।
ਚਲਾ ਲਾ।
ਤੇ ਬਾਕੀ ਜਿਹੜੇ ਥੋੜ੍ਹੇ ਸੀ ਉਹ ਮੈਂ ਸਾਰੇ ਸੁਕਾ ਤੇ ਸੀ, ਭਾਰੀ ਕੱਪੜੇ ਨਹੀਂ ਜ਼ਿਆਦਾ ਸੁੱਕੇ। ਲਓ ਜੀ, ਆਪਣਾ ਸਾਰਾ ਕਮਰਾ ਦੇਖੋ ਪੂਰਾ ਕਲੀਨਿੰਗ ਕਲੀਨਿੰਗ ਹੋ ਗਿਆ ਸੀ ਤੇ ਪੂਰੀ ਸਾਫ ਸਫਾਈ ਕਰਦੀ ਸੀ। ਚਾਦਰ ਵੀ ਇੰਨੀ ਘੈਂਟ ਲੱਗਦੀ ਹੈ ਵਿਛੀ ਹੋਈ ਨਾ, ਜਿੰਨੀ ਵੀ ਕਹਿ ਦੇ। ਤੇ ਸਿਮਰਨ ਲੱਗਿਆ ਪਿਆ ਸੀ ਗੇਮ ਖੇਡਣ ਟੀ ਵੀ 'ਤੇ। ਸਾਰੀ ਸਾਫ ਸਫਾਈਆ ਕਰਤੀ ਆ ਤੇ ਇੱਧਰੋਂ ਵੀ ਆਪਣਾ ਵਿਹੜਾ ਵੀ ਦੇਖੋ ਪੂਰਾ ਸਾਫ ਹੋ ਗਿਆ ਹੈ ਤੇ ਬਹੁਤ ਸੋਹਣਾ ਲੱਗਦਾ ਵਿਹੜਾ ਵੀ ਧੋਤਾ ਹੋਇਆ, ਬੜਾ ਜ਼ਿਆਦਾ ਸੋਹਣਾ ਲੱਗਦਾ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ